ਆ ਕੁੜੀ ਨੇ ਬਈ ਬੰਬ ਗੱਲਾਂ ਕੀਤੀਆਂ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ, ਸੁਣ ਕੇ ਦੇਖੋ। ਲੱਖ ਲੱਖ ਰੁਪਏ ਦੀ ਗੱਲ ਕੀਤੀ ਇਹਨੇ, ਬਹੁਤ ਵਧੀਆ ਸੱਚਾਈ ਪੇਸ਼ ਕੀਤੀ ਅੱਜ ਦੇ ਟਾਈਮ ਦੀ, ਇੱਕੀਵੀਂ ਸਦੀ ਦੀ ਇਹਨੇ ਸੱਚਾਈ ਪੇਸ਼ ਕੀਤੀ ਹੈ ਇਸ ਕੁੜੀ ਨੇ। ਸੁਣ ਕੇ ਦੇਖੋ ਬਈ, ਦੋ ਮਿੰਟ ਕੱਢ ਕੇ ਵੀਡੀਓ ਜ਼ਰੂਰ ਦੇਖੋ, ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਔਰ ਬਾਈ ਜੀ, ਸਾਡੀ ਵੀਡੀਓ ਦੇਖਣ ਲਈ ਅੱਗੇ ਵਾਸਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।
ਪਹਿਲਾਂ ਅਸੀਂ ਪਿਓ ਦਾ ਖਾਈ ਜਾਂਦੀਆਂ ਰਹਿੰਦੀਆਂ, ਵਿਆਹ ਸਾਡਾ ਭਰਾ ਕਰਦੇ ਆ, ਇਹ ਚ ਕੋਈ ਸ਼ੱਕ ਨਹੀਂ। ਚਾਬੀ ਫੜਾਉਂਦੇ ਹੁੰਦੇ ਆ ਨਾ, ਕੁੜੀ ਦਾ ਭਰਾ ਹੀ ਫੜਾਉਂਦਾ ਹੁੰਦਾ ਪ੍ਰਾਹੁਣੇ ਨੂੰ ਚਾਬੀ। ਉਹ ਉਹ ਫਿਰ ਕਿਹਦੀ ਕਮਾਈ ਹੁੰਦੀ ਹੈ? ਭਰਾ ਦੀ ਹੁੰਦੀ ਹੈ, ਪਿਓ ਦੀ ਹੁੰਦੀ ਹੈ। ਫਿਰ ਅਸੀਂ ਉਹ ਉੱਥੇ ਵੀ ਨਹੀਂ, ਹਜੇ ਵਿਆਹ ਤੋਂ ਮਾੜਾ ਜਿਹਾ ਪਹਿਲਾਂ ਵੀ ਇੱਕ ਸਟੈਪ, ਹੁਣ ਇੱਕੀਵੀਂ ਸਦੀ ਹੈ, ਵਿਗਿਆਨ ਦਾ ਯੁੱਗ ਹੈ, ਇੱਕ ਇੱਕ ਸਟੈਪ ਹੋਰ ਵੀ ਆ, ਬॉयਫ੍ਰੈਂਡ ਦਾ ਪੈਸਾ ਵੀ ਖਾਂਦੇ ਆ ਅਸੀਂ। ਇਹ ਇਹ ਐਡ ਹੀ ਨਹੀਂ ਕਰਦੇ ਆਪਾਂ। ਇਹਦਾ ਤਾਂ ਵਿਚਾਰੇ ਦਾ ਸਭ ਤੋਂ ਜ਼ਿਆਦਾ ਖਾਧਾ ਜਾਂਦਾ ਹੈ ਤੇ ਕਿਸੇ ਖਾਤੇ ਨਹੀਂ ਪੈਂਦਾ, ਹਨਾ, ਵਿਚਾਰਾ ਖਾਤਾ ਵਿਖਾਉਣ ਜੋਗਾ ਵੀ ਨਹੀਂ ਹੁੰਦਾ। ਇਹਦੇ ਪੈਸੇ ਸਭ ਤੋਂ ਜ਼ਿਆਦਾ ਖਾਧੇ ਜਾਂਦੇ ਆ। ਫੇਰ ਆ ਜਾਂਦੀ ਹੈ ਪਤੀ ਦੀ ਗੱਲ। ਫਿਰ ਪਤੀ ਪਤੀ ਤੇ ਅਸੀਂ ਡਿਪੈਂਡੈਂਟ ਹੋ ਜਾਂਦੀਆਂ, ਪਤੀ ਦੇ ਮੂੰਹ ਵੱਲ ਝਾਕਦੀਆਂ ਰਹਿੰਦੀਆਂ ਵੀ ਸਾਨੂੰ ਇਹ ਪੈਸਾ ਦੇਊਗਾ, ਤੇ ਉਹਨੂੰ ਨਾ ਐਂ ਜਤਾਇਆ ਜਾਂਦਾ ਹੈ ਵੀ ਤੇਰਾ ਹੱਕ ਹੈ, ਹੱਕ ਹੈ, ਤੂੰ ਮੈਨੂੰ ਪੈਸੇ ਦੇਵੇਂਗਾ, ਤੇਰਾ ਹੱਕ ਹੈ, ਕਿਉਂਕਿ ਮੈਂ ਤੇਰੀ ਪਤਨੀ ਹੈ। ਆ ਆ ਚੀਜ਼ਾਂ ਜਤਾਉਂਦੀਆਂ ਰਹਿੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਕੀਮਤ ਕਿਸ ਚੀਜ਼ ਦੀ ਅਦਾ ਕਰਾਉਣੀ ਹੋ, ਆਪਦੀ ਇੱਜ਼ਤ ਦੀ? ਇੱਕ ਪਾਸੇ ਤੇ ਅਨਮੁੱਲੀ ਅਨਮੁੱਲੀ ਕਰਦੀਆਂ ਰਹਿੰਦੀਆਂ ਤੇ ਦੂਜੇ ਬੰਨੇ ਤੁਸੀਂ ਉਸੇ ਚੀਜ਼ ਦਾ ਪੈਸਾ ਵਸੂਲ ਕਰ ਦੂੰ ਅਗਲੇ ਤੋਂ। ਸੂਟ ਬਣਾ ਕੇ ਦੇ, ਗਹਿਣੇ ਬਣਾ ਕੇ ਦੇ, ਗੱਡੀਆਂ 'ਚ ਘੁਮਾ, ਟੂਰਾਂ ਤੇ ਲੈ ਕੇ ਜਾ ਮੈਨੂੰ। ਇਹ ਇਹ ਫਿਰ ਕਾਹਦੇ ਪੈਸੇ ਹੁੰਦੇ ਆ ਬਈ? ਕੀ ਉਹ ਤੁਹਾਡਾ ਪਤੀ ਹੈ? ਗੁਨਾਹ ਕਰਤਾ ਉਹਨੇ ਤੁਹਾਡਾ ਪਤੀ ਬਣ।